ਮੈਂ ਕਿਹਾ ਆ ਜਾਓ ਪੱਤਰਕਾਰ ਸਾਹਿਬ,
ਲਈਏ ਤੁਹਾਡਾ ਇੰਟਰਵਿਊ।
ਨਹੀਂ ਕਹਿੰਦਾ ਬਾਈ ਗਲਤੀ ਹੋ ਗਈ।
ਹਾਂ।
ਮੈਂ ਕਿਹਾ ਹਜੇ ਤਾਂ ਹੋਈ ਨਹੀਂ, ਮੈਂ ਕਿਹਾ ਗਲਤੀ ਤਾਂ ਜੇ ਕਰਨੀ ਹੈ ਹੁਣ ਅਸੀਂ ਕਰਾਂਗੇ ਗਲਤੀ।
ਹੁਣ ਸਾਡੇ ਤੋਂ ਹੋਣੀ ਆ। ਹਾਂ।
ਮੈਂ ਕਿਹਾ ਜੇਸੀਬੀ ਹੁੰਦੀ ਸਾਡੇ ਕੋਲੇ, ਮੈਂ ਗੱਡਾ ਪੱਟੋ ਓਏ।
ਹਾਂ।
ਕਹਿੰਦੇ ਕਰਨਾ, ਮੈਂ ਡੂੰਘਾ ਪੱਟ ਕੇ ਸੱਟ ਕੇ ਵਿੱਚ ਮਿੱਟੀ ਪਾਓ।
ਹਾਂ।
ਉਹ ਨਹੀਂ, ਉਹ ਬਾਈ ਕਹਿੰਦਾ ਮੈਂ ਵਾਲੀ ਗੱਲ ਆ। ਮੈਂ ਕਿਹਾ ਤੈਨੂੰ ਕਿਹਾ ਕਿਹਨੇ ਹੈ, ਮੈਂ ਕਿਹਦਾ ਮਾੜਾ ਕਰਤਾ, ਤੂੰ ਕਿਵੇਂ ਕਿਹਾ?
ਹਾਂ। ਹਾਂ। ਹਾਂ।
ਕਹਿੰਦਾ ਯਾਰ ਫਲਾਨੇ ਬੰਦੇ। ਮੈਂ ਕਿਹਾ ਉਹਨਾਂ ਨਾਲ ਸਾਡੀ ਦੁਸ਼ਮਣੀ ਹੈ।
ਹਾਂ।
ਬਾਬਾ ਕਹਿੰਦਾ ਉਹਨਾਂ ਨੇ ਮੈਨੂੰ ਕਿਹਾ ਸੀ ਪੈਸੇ ਲੈ ਲਈ। ਮੈਂ ਕਿਹਾ ਕਿੰਨੇ ਪੈਸੇ ਦਾ?
ਹਾਂ।
ਵਿੱਚੋਂ ਕਿੰਨੇ ਖਾਣੇ ਸੀ ਤੂੰ?
ਹਾਂ।
ਸੋਲਾਂ ਲੱਖ ਦੇਣਾ ਸੀ ਕਹਿੰਦਾ।
ਹਾਂ।
ਮੈਂ ਕਹਿੰਦਾ ਉਹ ਅਠਾਰਾਂ ਲੈਣਾ ਸੀ ਉਹਨਾਂ ਤੋਂ।
ਹਾਂ।
ਮੈਂ ਕਿਹਾ ਲਿਆ ਤਾਂ ਨਹੀਂ? ਕਹਿੰਦਾ ਨਹੀਂ। ਮੈਂ ਕਿਹਾ ਦੋ ਤਾਂ ਲਿਆ ਹੋਊ ਲਾ, ਮੈਂ ਦੋ ਮੰਗਾ, ਫੇਰ ਛੱਡਾਂਗੇ ਨਹੀਂ ਮਾਰਾਂਗੇ।
ਹਾਂ। ਹਾਂ।
ਕਹਿੰਦਾ ਦੋ ਮੰਗਾ ਦਿੰਦਾ। ਆਪਦੇ ਡੈਡੀ ਨੂੰ ਫੋਨ ਲਾ ਕਹਿੰਦਾ ਪਾਪਾ ਮੈਂ ਫਸ ਗਿਆ, ਦੋ ਲੱਖ ਰੁਪਈਆ ਲੈ ਕੇ ਆ ਜਾ।
ਹਾਂ।
ਪਾਪਾ ਸਾਨੂੰ ਦੋ ਲੱਖ ਫੜਾਏ। ਕਹਿੰਦਾ ਕੀ ਗੱਲ ਕੀ ਹੈ ਜੀ ਅਸਲ ਦੱਸੋ।
ਹਾਂ।
ਮੈਂ ਕਹਿੰਦਾ ਮੈਨੂੰ ਮਰਵਾਉਣਾ ਹੈ ਜੀ।
ਹਾਂ।
ਇਹਨੇ ਤਾਂ ਕਹਿੰਦਾ ਕਿਤੇ ਕੁੱਤੇ ਦੇ ਡੰਡਾ ਨਹੀਂ ਮਾਰਿਆ।
ਅੱਛਾ।
ਮੈਂ ਕਿਹਾ ਪਤਾ ਨਹੀਂ, ਪੁੱਛ ਲਾ ਬੈਠਾ।
ਇਹ ਤਾਂ ਸਫਾਰੀਆਂ ਚੱਕੀ ਫਿਰਦਾ।
ਹਾਂ, ਉਹ ਕਹਿੰਦਾ ਕੋਮਲੇ ਗੱਲ ਕੀ ਆ? ਕੋਮਲਾ ਕਹਿੰਦਾ ਐਵੇਂ ਪਾਗਲ।
ਹਾਂ।
ਅਸੀਂ ਇਕੱਠੇ ਰਹਿੰਦੇ ਹੁੰਦੇ, ਇੱਕ ਟੋਨਾ ਉਧਰ ਦਾ ਹੁੰਦਾ ਸੀ ਮੁੰਡਾ, ਕਿਹਨਾਂ ਉਹਦੀ ਬਾਂਹ ਕੱਟੀ ਗਈ।
ਹਾਂ। ਹਾਂ।
ਬਾਂਹ ਕੱਟੀ ਗਈ, ਹੁਣ ਸਾਡੇ ਕੋਲੇ ਕਿਹੜਾ ਇੰਨੇ ਪੈਸੇ ਹੁੰਦੇ ਸੀ।
ਹਾਂ।
ਅਸੀਂ ਡੀਐਮਸੀ ਲੈ ਗਏ ਉਹਨੂੰ, ਡਾਕਟਰਾਂ ਨੇ ਆਪਰੇਸ਼ਨ ਕਰਿਆ, ਬਾਂਹ ਜੋੜਤੀ।
ਹਾਂ। ਹੂੰ।
ਭਰਾਵਾ ਡੇਢ ਦੋ ਲੱਖ ਰੁਪਏ ਲੈ ਗਏ ਡੀਐਮਸੀ ਵਾਲੇ, ਠੀਕ ਹੈ।
ਹਾਂ। ਹਾਂ।
ਤੇ ਫਿਰ ਤੜਕੇ ਮੰਜੇ ਨਾਲ ਸਰਾਣੇ ਸੱਤਰ ਹਜ਼ਾਰ ਲੱਖ, ਸੱਤਰ ਹਜ਼ਾਰ ਲੱਖ ਟੰਗਿਆ ਪਿਆ ਹੋਇਆ ਕਰੇ।
ਹੂੰ। ਹਾਂ।
ਉਧਰ ਨੂੰ ਕੋਈ ਨਾ ਜਾਇਆ ਕਰੇ, ਉਧਰਲੇ ਪਾਵੇ ਵਾਲ ਨੂੰ ਪਤਾ ਹੁੰਦਾ ਸੀ ਵੀ ਉਧਰ ਤਾਂ ਬਿੱਲ ਹੈ।
ਹੂੰ ਹੂੰ ਅੱਛਾ।
ਮੈਂ ਕਿਹਾ ਯਾਰ ਮਰ ਗਏ ਯਾਰ, ਆਪਾਂ ਇੰਨਾ ਇਲਾਜ ਕਿੱਥੋਂ ਕਰਾਵਾਂਗੇ ਯਾਰ, ਆਪਣੇ ਕੋਲ ਤਾਂ ਕੁਝ ਵੀ ਨਹੀਂ।
ਹਾਂ। ਹਾਂ।
ਇਹਦੀ ਮੰਮੀ ਵੀ ਪੜ੍ਹਦੀ ਹੁੰਦੀ ਸੀ ਉਦੋਂ, ਉਹ ਉਹ ਤੋਂ ਵੀ ਜਿਹੜੇ ਮੈਂ ਕਿਹਾ ਜਿੰਨੇ ਹੈਗੇ ਤੂੰ ਭੇਜ ਦਿਓ ਨਾ ਥੋੜ੍ਹੇ ਥੋੜ੍ਹੇ ਜੋ ਵੀ ਹੈਗਾ ਕਿਸੇ ਕੋਲ।
ਹਾਂ। ਹਾਂ।
ਉਹ ਕਹਿੰਦੀ ਸੈਲਰੀ ਮਿਲੀ ਅਠਾਰਾਂ ਹਜ਼ਾਰ, ਮੈਂ ਕਿਹਾ ਫੜਾ ਦੇ ਬਸ ਤੂੰ।
ਹਾਂ।
ਤੇ ਅਸੀਂ ਕੋਈ ਪੁਲਿਸ ਵਾਲਾ ਨਹੀਂ ਛੱਡਿਆ, ਕੋਈ ਨਹੀਂ ਛੱਡਿਆ ਯਾਰ, ਜਿੰਨੇ ਸਭ ਤੋਂ ਲੈ ਕੇ ਲਾਤੇ।
ਹਾਂ।
ਅਖੀਰ ਮੈਂ ਕਿਹਾ ਯਾਰ ਹੱਥ ਖੜੇ ਆ।
ਹਾਂ।
ਉਹ ਕੰਜਰ ਦੇ ਨੇ ਕਿਤੇ ਕੋਈ ਗੱਲਬਾਤ ਕਰੀ ਸੀ ਮਾੜੀ ਮੋਟੀ, ਪਤਾ ਨਹੀਂ ਰੱਬ ਜਾਣੇ ਜਾਂ ਸੀਗੇ ਜਾਂ ਨਹੀਂ, ਉੱਥੇ ਪੁਲਿਸ ਪੈ ਗਈ ਡੀਐਮਸੀ ਚ।
ਹਾਂ। ਹੂੰ। ਹੂੰ।
ਮੈਂ ਕਿਹਾ ਤਾਂ ਨਜ਼ਾਰਾ ਹੀ ਆ ਗਿਆ ਓਏ, ਟੱਪ ਗਏ ਕੰਧਾਂ, ਭੱਜ ਗਏ ਅਸੀਂ, ਉਹ ਫੜ ਲਿਆ।
ਹਾਂ, ਲੈ ਗਈ। ਹਾਂ। ਹਾਂ।
ਉਹ ਤਾਂ ਹੁਣ ਬਾਂਹ ਕੱਟੀ ਸੀ ਵਿਚਾਰੇ ਦੀ, ਉਹ ਤਾਂ ਜੋੜੀ ਸੀ ਬਾਂਹ, ਆਪਰੇਸ਼ਨ ਹੋਇਆ ਸੀ, ਉਹ ਤਾਂ ਦੋਨੇ ਬਾਹਾਂ ਹੀ ਸੱਚ, ਉਹ ਤਾਂ ਭੱਜ ਹੀ ਨਹੀਂ ਸਕਦਾ ਸੀ ਦੋਨੇ ਬਾਹਾਂ ਦਾ।
ਅੱਛਾ। ਹਾਂ।
ਤੇ ਅਸੀਂ ਭੱਜ ਗਏ।
ਹੂੰ।
ਮੈਨੂੰ ਉਹ ਕਹਿੰਦਾ ਕੰਮ ਖਰਾਬ ਹੋ ਗਿਆ। ਮੈਂ ਕਿਹਾ ਮੈਂ ਕਹਿੰਦਾ ਚੰਗਾ ਹੋ ਗਿਆ।
ਹੂੰ।
ਕਹਿੰਦਾ ਕਿਉਂ? ਮੈਂ ਕਿਹਾ ਦੋ ਢਾਈ ਬਣਿਆ ਪਿਆ ਉਹਨਾਂ ਦਾ, ਹਜੇ ਉਹ ਕਹਿੰਦੇ ਹੋਰ ਲੱਗਣੇ ਆ।
ਹਾਂ।
ਮੈਂ ਕਿਹਾ ਰੁਪਈਆ ਪੰਜ ਚਾਰ ਲੱਖ ਲੈ ਜਾਣਗੇ ਆਪਾਂ ਤੋਂ, ਹੁਣ ਆਪੇ ਪੁਲਿਸ ਜਾਣੇ, ਪੁਲਿਸ ਦਾ ਕੰਮ ਜਾਣੇ ਯਾਰ।
ਹਾਂ।
ਤੇ ਉਹੀ ਗੱਲ ਭਰਾਵਾ, ਤੇ ਉਹਨੂੰ ਲਾਤਾ ਸੰਗਲ ਗਿੱਟੇ ਨੂੰ ਉੱਥੇ ਹੀ।
ਹਾਂ ਹਾਂ ਜਾ ਬਈ ਉੱਤੇ ਹੀ।
ਤੇ ਚਲੋ ਸਾਡਾ ਜਿਹੜੇ ਦੋ ਬੰਦੇ ਫੜੇ ਉਹ ਛੁਡਾ ਲਏ ਅਸੀਂ।
ਹੂੰ।
ਮੈਂ ਕਿਹਾ ਯਾਰ ਕੋਈ ਸਕੀਮ ਲਾ ਕੇ ਸਾਨੂੰ ਗੁੜੀਆ ਮਿਲੀ ਵਿਚਾਰੀ।
ਹੂੰ ਹੂੰ
ਉਹ ਕਹਿੰਦੀ ਵੀਰੇ ਮੈਨੂੰ ਕਹਿੰਦੀ ਵੀ ਤੁਹਾਡੇ ਕੋਲੋਂ ਅਜੇ ਪੰਜ ਛੇ ਲੱਖ ਲੈ ਜਾਣਾ ਇਹਨਾਂ ਨੇ, ਗੱਲ ਕੁਛ ਵੀ ਨਹੀਂ ਕਰਨੀ, ਪੱਟ ਹੋਈ ਆ ਇਕੱਲੀ।
ਹੂੰ ਹੂੰ
ਕਹਿੰਦੀ ਮੈਂ ਇਹ ਮੁੰਡੇ ਨੂੰ ਲਾਈਕ ਕਰਦੀ ਆ ਜਿਹਦੀਆਂ ਬਾਹਾਂ ਕੱਟੀਆਂ।
ਹੂੰ
ਮੈਂ ਕਿਹਾ ਮੁੰਡਾ ਬਹੁਤ ਚੰਗਾ।
ਹੂੰ
ਕਹਿੰਦੀ ਕੰਮ ਕੀ ਕਰਦਾ? ਮੈਂ ਕਿਹਾ ਆਹੀ ਜਿਹਦੇ ਨਾਲ ਬਾਹਾਂ ਕਟਾਈ ਫਿਰਦਾ, ਕੰਮ ਨੂੰ ਇੰਜਣ ਬੰਦਾ ਏ, ਵਿਹਲਾ ਲੜਦਾ ਫਿਰਦਾ ਲੋਕਾਂ ਨਾਲ।
ਅੱਛਾ। ਹਾਂ ਹਾਂ
ਤੇ ਮੈਂ ਕਿਹਾ ਵੀ ਇਹਨੂੰ ਇੱਥੋਂ ਕੱਢਣਾ ਹੈ।
ਹਾਂ ਹਾਂ
ਕਹਿੰਦੀ ਵੀ ਕੱਢਾਂਗੇ ਕਿਵੇਂ? ਮੈਂ ਕਿਹਾ ਸਕੀਮ ਅਸੀਂ ਦੱਸਾਂਗੇ ਪੁੱਤ, ਕੱਢਣਾ ਤੂੰ ਆ।
ਹਾਂ
ਕਹਿੰਦੀ ਮੈਂ ਇਹਦੇ ਲਈ ਤਿਆਰ ਹਾਂ ਜੋ ਵੀ ਕਹੂੰ ਕਰਨ ਨੂੰ।
ਹਾਂ
ਬਸ ਦੋ ਮੁਲਾਜ਼ਮ ਛੱਡੇ ਸੀ ਉਹਨਾਂ ਨੇ ਕੋਲੇ।
ਹਾਂ
ਅਸੀਂ ਆਪ ਦਾ ਚਲਾਤੀ ਸਰਚ ਪੂਰੀ, ਨਾਲ ਦਾ ਸਾਰਾ ਬਾੜ ਵਾਲੇ ਬੈੱਡਾਂ ਵਾਲੇ ਖਰੀਦ ਲਏ ਸਾਰੇ, ਤੁਸੀਂ ਰੌਲਾ ਨਹੀਂ ਪਾਉਣਾ, ਬੋਲਣਾ ਨਹੀਂ।
ਹੂੰ ਹੂੰ
ਸਾਰੇ ਕਹਿੰਦੇ ਨਹੀਂ ਬੋਲਦੇ।
ਹੂੰ
ਚਲੋ ਇੱਕ ਦਿਨ ਟਾਈਮ ਆ ਗਿਆ, ਅਸੀਂ ਵੀ ਹੋ ਗਏ ਪੁਜੀਸ਼ਨਾਂ 'ਚ।
ਹੂੰ ਹੂੰ
ਉਹ ਕਹਿੰਦਾ ਜੀ ਵਾਸ਼ਰੂਮ ਜਾਣਾ।
ਹੂੰ
ਉਹ ਹੁਣ ਕੁੜੀ ਉਹਨਾਂ ਨਾਲ ਮਾੜਾ ਮੋਟਾ ਐ ਸਾਹਮਣੇ ਝਾਕਣ ਝੁਕਣ ਲੱਗ ਗਈ, ਉਹ ਫਿਸਲ ਗਏ ਦੋਨੇ ਸਾਹਿਬਜ਼ਾਦੇ।
ਅੱਛਾ। ਹਾਂ
ਉਹ
ਹਾਂ
ਪਾਸੇ ਬੈਠੇ ਕਰੀ ਜਾਇਆ ਕਹਿੰਦਾ ਸੀ ਦੇਸ ਸੀ ਹੈਂ।
ਹਾਂ
ਉਹ ਮਾੜਾ ਜਿਹਾ ਐਂ ਕਰਕੇ ਐਂ ਕਰਦੇ ਕਿ
ਹਾਂ
ਮੈਂ ਕਿਹਾ ਵੀ ਪੂਰੇ ਦੰਦ ਕੱਢਦੇ ਆ ਇਹ, ਹੁਣ ਭੱਜ ਲਓ।
ਹਾਂ ਹਾਂ
ਉਹ ਕਹਿੰਦੀ
ਹੂੰ
ਦੋਨੇ ਇੱਕ ਦੂਜੇ ਦੇ ਮੂਹਰ ਦੀ ਜਾਣ ਵੀ ਇਹ ਨਾ ਨੰਬਰ ਲੈ ਜੇ ਜਾਂ ਇਹ ਨਾ ਲੈ ਜੇ।
ਹਾਂ ਹਾਂ
ਉਹ ਪਰਾਂ ਲੈ ਕਹਿੰਦੀ ਆ ਜਾਓ ਉੱਥੇ ਗੱਲ ਕਰਦੇ ਚੱਲ ਕੇ।
ਹਾਂ
ਤੇ ਟੋਨੇ ਤੇ ਅਸੀਂ ਕੰਬਲ ਦੇਤਾ, ਬਾਹਾਂ ਆਏ ਜੀ ਥੋੜਾ ਜਿਹਾ ਗਾਂਹ ਨਿਕਲਿਆ, ਗੱਡੀ 'ਚ ਬਿਠਾਇਆ, ਉੱਠ ਗਿਆ ਜੀ।
ਹਾਂ ਲੈ ਗਏ ਵੱਟ ਕੇ। ਹਾਂ
ਆ ਕੇ ਲੱਭਣ ਕਹਿੰਦੇ ਬੰਦਾ ਕਿੱਥੇ ਆ ਗਿਆ, ਬੰਦਾ ਬਾਥਰੂਮ 'ਚ ਮੁੜਿਆ ਹੀ ਨਹੀਂ, ਬੰਦਾ ਤਾਂ ਕਿਤੇ ਗਿਆ।
ਹਾਂ ਹਾਂ ਹਾਂ
ਹੁਣ ਭਾਈ ਪੈ ਗਿਆ ਰੌਲਾ, ਤੇ ਉਹ ਤਾਂ ਅਸੀਂ ਇਲਾਜ ਉਹਦਾ ਤਾਂ ਘਰੇ ਚਲਾਤਾ।
ਹਾਂ ਹਾਂ
ਉਹੀ ਕੁੜੀ ਆਇਆ ਕਰੇ ਵਿਚਾਰੀ ਪੱਠੀ ਕਰਦਿਆ ਕਰੇ, ਉਹ ਤੇਰੇ ਯਾਰ ਸਸਪੈਂਡ ਦੋਨੇ।
ਹਾਂ ਸਾਰੇ ਆਏ ਹੋਏ।
ਉਹ ਫਿਰ ਅਖੀਰ ਨੂੰ ਟੋਨਾ ਜੋ ਠੀਕ ਹੋਇਆ, ਫੇਰ ਟੋਨਾ ਪੇਸ਼ ਕਰਾਇਆ, ਫੇਰ ਉਹ ਬਹਾਲ ਹੋਏ।
ਹਾਂ, ਅੱਛਾ। ਫੇਰ ਹੀ ਆਉਂਦਾ ਦੋਨਾਂ ਟਾਈਮ ਜ਼ਿਆਦਾ ਮਿਲਦਾ ਨਹੀਂ ਬੰਦਾ।
ਤੇ ਨਹੀਂ ਉਹਨਾਂ ਹਾਂ ਸਸਪੈਂਡ ਹੀ ਰਹਿਣਾ ਸੀ ਜਿੰਨਾ ਚਿਰ ਇਹ ਮਿਲਦਾ। ਉਹਨਾਂ ਨੂੰ ਥੋੜੀ ਸੁਧਾ ਕਿਤੇ ਸੀ।
ਹਾਂ
ਹੱਸਿਆ ਤਾਂ ਮੈਂ ਐਂ ਕਰਿਆ ਇੱਕ ਆਈ ਜਮੇ ਆਇਆ ਹੱਥਾਂ ਤੇ। ਮੈਂ ਕਿਹਾ ਇਹਦੇ ਨਾਲ ਭੈੜੀ ਵੀ ਬਹੁਤ ਹੋਣੀ, ਮੈਂ ਕਿਹਾ ਦੰਦ ਜਿੰਨੇ ਤੇ ਕੱਢਦਾ ਨਾ ਤੂੰ, ਮੈਂ ਕਿਹਾ ਸਾਰੇ ਬੰਦ ਹੋ ਜਾਣੇ।
ਹਾਂ ਹਾਂ,
ਉਹ ਬਹੁਤ ਰੈਂਪੀ ਹੁੰਦਾ ਨਾ, ਉਹ ਬੜਾ ਸ਼ਰਾਰਤੀ ਹੁੰਦਾ ਸੀ।
ਹੂੰ
ਮੁੜ ਕੇ ਤਾਂ ਉਹ ਬਾਬਾ ਬਣ ਗਿਆ ਸੀ ਮੇਰੇ ਵਾਂਗੂ, ਉਹ ਗੱਦੀ ਲਾਉਣ ਲੱਗ ਗਿਆ ਸੀ ਉਹ।
ਹੂੰ ਹੂੰ
ਤੇ ਕੰਮ ਵੀ ਸੋਹਣਾ ਚੱਲ ਪਿਆ ਸੀ। ਕੰਮ ਕੰਮ ਹੀ ਹੁੰਦਾ,
ਕੰਮ ਹੀ ਦਾਤਾ
ਕੰਮ ਹੀ ਹੁੰਦਾ ਕੋਈ ਵੀ ਹੋਇਆ ਨਾ ਆਏ ਨਾ ਸਾਡਾ।
ਲਈਏ ਜਾ। ਹਾਂ।